ਬਹੁਤ ਸਮੇਂ ਬਾਅਦ Sidhu Moosewala ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਵਾਪਸ ਪਰਤੀਆਂ ਨੇ, ਕਿਉਂਕਿ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਸ ਆ ਗਿਆ ਤੇ ਇਸ ਦੀ ਖੁਸ਼ੀ Pal Singh Samaon ਦੇ ਕੋਲੋਂ ਵੀ ਸਾਂਭੀ ਨਹੀਂ ਗਈ। ਅੱਜ ਉਹਨਾਂ ਦੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਇਸ ਮੌਕੇ ਤੇ Pal Singh Samaon ਦੇ ਘਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ Sidhu Moosewala ਦੇ ਪਰਿਵਾਰ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ ਅਤੇ ਬੈਂਡ ਵਾਜਿਆਂ ਦੇ ਨਾਲ ਬਾਪੂ ਬਲਕੌਰ ਸਿੰਘ ਦਾ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਤੇ ਬਾਪੂ ਬਲਕੌਰ ਸਿੰਘ ਦੇ ਵੱਲੋਂ ਕਾਰ ਵਾਲਾ ਕੇਕ ਵੀ ਕੱਟਿਆ ਗਿਆ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਮੌਕੇ ਦੀਆਂ ਤਸਵੀਰਾਂ।
ਕਰਦੇ ਨੂੰ ਤੈਨੂੰ ਆਏ ਨੇ, ਮੋੜਨਾ ਚਾਹੁੰਦਾ ਤੇਰੇ ਸੋਹਣੇ। ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ, ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਏ। ਹੋ ਪੁੱਤਰ ਮਿੱਠੜੇ ਦੇ ਦੇ ਹੋਏ ਲਾ ਸਭ ਨੂੰ ਦੇ ਦੇ, ਹੋ ਗੱਲ ਸੁਣ ਚੱਲਿਆ ਕਾਵਾਂ ਵੇ ਮਿਰਜ਼ਾ ਸੁਹਾਗੇ ਵਾਲਾ। ਹੋਈਆਂ ਨੇ ਮੁਰਾਦਾਂ ਪੂਰੀਆਂ, ਜੱਗ ਚ ਰੋਸ਼ਨੀ ਹੋਈ, ਭੈਣਾਂ ਨੂੰ ਪਿਆਰੇ ਨੇ।
ਦਾ ਕੰਮ ਕਰੇਗਾ, ਕਾਰੋਬਾਰ ਵਿਹਾਰ ਸਾਂਭੇਗਾ।
ਇਹ ਸਾਧੂ ਆ ਗਿਆ ਗਾਂਹ ਮੇਰੇ ਪੁੱਤਰ ਦੇ ਘਰ ਪੁੱਤਰ ਉਹ ਵੀ ਸਾਧੂ ਆ ਗਿਆ। ਗੱਜ ਗਿਆ। ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਪ੍ਰਤਾਪ ਹੋਇਆ। ਇਹਨਾਂ ਨੇ ਪੁਕਾਰ ਕੀਤੀ ਸੀ ਬਾਬਾ ਪਾਲ ਸਿੰਘ ਸਾਹਿਬ ਜੀ ਨੇ ਕਿ ਮਹਾਰਾਜ ਜੀ, ਜਦੋਂ ਤੁਸੀਂ ਕਿਰਪਾ ਕਰੋਗੇ।
ਦਾ ਧਿਆਨ ਕਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਾਰਮਿਕ ਸੀਸ ਦਿੱਤੇ, ਵੰਡ ਵੰਡ ਕਟਾਏ, ਖੋਪਰੀਆਂ ਲਾਹੀਆਂ, ਚੋਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਵਾਹਿਗੁਰੂ।
ਬਹੁਤ ਸਮੇਂ ਬਾਅਦ Sidhu Moosewala ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਵਾਪਸ ਪਰਤੀਆਂ ਨੇ, ਕਿਉਂਕਿ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਸ ਆ ਗਿਆ ਤੇ ਇਸ ਦੀ ਖੁਸ਼ੀ Pal Singh Samaon ਦੇ ਕੋਲੋਂ ਵੀ ਸਾਂਭੀ ਨਹੀਂ ਗਈ। ਅੱਜ ਉਹਨਾਂ ਦੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਇਸ ਮੌਕੇ ਤੇ Pal Singh Samaon ਦੇ ਘਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ Sidhu Moosewala ਦੇ ਪਰਿਵਾਰ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ ਅਤੇ ਬੈਂਡ ਵਾਜਿਆਂ ਦੇ ਨਾਲ ਬਾਪੂ ਬਲਕੌਰ ਸਿੰਘ ਦਾ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਤੇ ਬਾਪੂ ਬਲਕੌਰ ਸਿੰਘ ਦੇ ਵੱਲੋਂ ਕਾਰ ਵਾਲਾ ਕੇਕ ਵੀ ਕੱਟਿਆ ਗਿਆ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਮੌਕੇ ਦੀਆਂ ਤਸਵੀਰਾਂ।
ਕਰਦੇ ਨੂੰ ਤੈਨੂੰ ਆਏ ਨੇ ਮੋੜਨਾ ਚਾਹੁੰਦਾ ਤੇਰੇ ਸੋਹਣੇ। ਪੁੱਤ ਤੇਰਾ ਹੁਣ ਐਨੇ ਜੋਗਾ ਹੋ ਗਿਆ ਐ, ਪੁੱਤ ਤੇਰਾ ਹੁਣ ਐਨੇ ਜੋਗਾ ਹੋ ਗਿਆ ਏ। ਹੋ ਪੁੱਤਰ ਮਿੱਠੜੇ ਦੇ ਦੇ ਹੋਏ ਲਾ ਸਭ ਨੂੰ ਦੇ ਦੇ, ਹੋ ਗੱਲ ਸੁਣ ਚੱਲਿਆ ਕਾਵਾ ਵੇ ਗਾਵਾ ਮਿਰਜ਼ਾ ਸੁਹਾ ਕੇ ਵਾਲਾ। ਤੇਰੀ ਹੋਈ ਹੋਈਆਂ ਨੇ ਮੁਰਾਦਾਂ ਪੂਰੀਆਂ, ਜੱਗ ਚ ਰੋਸ਼ਨ ਨਹੀਂ ਹੋਈ ਭੈਣਾਂ ਨੂੰ ਪਿਆਰੇ ਨੇ।
ਬਾਹਰ ਦਾ ਕੰਮ ਕਰੇਗਾ, ਕਾਰੋਬਾਰ ਵਿਹਾਰ ਸਾਂਭੇਗਾ। ਇਹ ਸਾਧੂ ਆ ਗਿਆ ਗਾਂਹ ਮੇਰੇ ਪੁੱਤਰ ਦੇ ਘਰ, ਪੁੱਤਰ ਉਹ ਵੀ ਸਾਧੂ ਆ ਗਿਆ। ਗੱਜ ਗਿਆ। ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਪ੍ਰਤਾਪ ਹੋਇਆ। ਇਹਨਾਂ ਨੇ ਪੁਕਾਰ ਕੀਤੀ ਸੀ ਬਾਬਾ ਪਾਲ ਸਿੰਘ ਸਾਹਿਬ ਜੀ ਨੇ ਕਿ ਮਹਾਰਾਜ ਜੀ, ਜਦੋਂ ਤੁਸੀਂ ਕਿਰਪਾ ਕਰੋਗੇ।
ਦਾ ਧਿਆਨ ਕਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਾਰਮਿਕ ਸੀਸ ਦਿੱਤੇ, ਵੰਡ ਵੰਡ ਕਟਾਏ, ਖੋਪਰੀਆਂ ਲਾਹੀਆਂ, ਸਾਹਿਬਜ਼ਾਦਿਆਂ ਚਾਲੀ ਮੁਕਤਿਆਂ, ਅਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ। ਕਹੁ ਨਾਨਕ ਸੋ ਤੇਰੀ ਵਡਿਆਈ ਕੋਈ ਨਾਮ ਨ। ਵਾਹਿਗੁਰੂ।
ਬਹੁਤ ਸਮੇਂ ਬਾਅਦ Sidhu Moosewala ਦੇ ਪਰਿਵਾਰ ਦੇ ਵਿੱਚ ਖੁਸ਼ੀਆਂ ਵਾਪਸ ਪਰਤੀਆਂ ਨੇ, ਕਿਉਂਕਿ ਨਿੱਕੇ ਪੈਰਾਂ ਦੇ ਨਾਲ ਨਿੱਕਾ ਸਿੱਧੂ ਵਾਪਸ ਆ ਗਿਆ ਤੇ ਇਸ ਦੀ ਖੁਸ਼ੀ Pal Singh Samaon ਦੇ ਕੋਲੋਂ ਵੀ ਸਾਂਭੀ ਨਹੀਂ ਗਈ। ਅੱਜ ਉਹਨਾਂ ਦੇ ਘਰ ਦੇ ਵਿੱਚ ਵਿਆਹ ਵਾਲਾ ਮਾਹੌਲ ਬਣਿਆ ਹੋਇਆ ਹੈ। ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾ ਰਹੇ ਨੇ। ਇਸ ਮੌਕੇ ਤੇ Pal Singh Samaon ਦੇ ਘਰ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ Sidhu Moosewala ਦੇ ਪਰਿਵਾਰ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ ਅਤੇ ਬੈਂਡ ਵਾਜਿਆਂ ਦੇ ਨਾਲ ਬਾਪੂ ਬਲਕੌਰ ਸਿੰਘ ਦਾ ਸਵਾਗਤ ਕੀਤਾ ਗਿਆ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ ਤੇ ਬਾਪੂ ਬਲਕੌਰ ਸਿੰਘ ਦੇ ਵੱਲੋਂ ਕਾਰ ਵਾਲਾ ਕੇਕ ਵੀ ਕੱਟਿਆ ਗਿਆ ਹੈ। ਤੁਸੀਂ ਵੀ ਦੇਖੋ ਜ਼ਰਾ ਇੱਕ ਵਾਰ ਇਹ ਮੌਕੇ ਦੀਆਂ ਤਸਵੀਰਾਂ।
ਕਰਦੇ ਨੂੰ ਤੈਨੂੰ ਆਏ ਨੇ, ਮੋੜਨਾ ਚਾਹੁੰਦਾ ਤੇਰੇ ਸੋਹਣੇ। ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਐ, ਪੁੱਤ ਤੇਰਾ ਹੁਣ ਇੰਨੇ ਜੋਗਾ ਹੋ ਗਿਆ ਏ। ਹੋ ਪੁੱਤਰ ਮਿੱਠੜੇ ਦੇਵੇ ਹੋਏ ਲਾ ਸਭ ਨੂੰ ਦੇਵੇ, ਹੋ ਗੱਲ ਸੁਣ ਚੱਲਿਆ ਗਾਵਾਂ ਵੇ ਮਿਰਜ਼ਾ ਸੁਹਾਗੇ ਵਾਲਾ। ਹੋਈ ਹੋਈਆਂ ਨੇ ਮੁਰਾਦਾਂ ਪੂਰੀਆਂ, ਜੱਗ ਚ ਰੋਸ਼ਨੀ ਹੋਈ। ਭੈਣਾਂ ਨੂੰ ਪਿਆਰੇ ਨੇ, ਬਾਪੂ ਜੀ, ਆਹ ਆਇਆ ਜੀ ਨੂੰ ਫੜਾ।
ਦਾ ਕੰਮ ਕਰੇਗਾ, ਕਾਰੋਬਾਰ ਵਿਹਾਰ ਸਾਂਭੇਗਾ। ਇਹ ਸਾਧੂ ਆ ਗਿਆ ਗਾਂਹ ਮੇਰੇ ਪੁੱਤਰ ਦੇ ਘਰ, ਪੁੱਤਰ ਉਹ ਵੀ ਸਾਧੂ ਆ ਗਿਆ। ਗੱਜ ਗਿਆ। ਧੰਨ ਬਾਬਾ ਸ੍ਰੀ ਚੰਦਰ ਮਹਾਰਾਜ ਜੀ ਦਾ ਪ੍ਰਤਾਪ ਹੋਇਆ। ਇਹਨਾਂ ਨੇ ਪੁਕਾਰ ਕੀਤੀ ਸੀ ਬਾਬਾ ਪਾਲ ਸਿੰਘ ਸਾਹਿਬ ਜੀ ਨੇ ਕਿ ਮਹਾਰਾਜ ਜੀ, ਜਦੋਂ ਤੁਸੀਂ ਕਿਰਪਾ ਕਰੋਗੇ।
ਦਾ ਧਿਆਨ ਕਰ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਾਰਮਿਕ ਸੀਸ ਦਿੱਤੇ, ਵੰਡ ਵੰਡ ਕਟਾਏ, ਖੋਪਰੀਆਂ ਲਾਹੀਆਂ, ਚੋਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ। ਕਹੁ ਨਾਨਕ ਸਾਹਿਬ ਤੇਰੀ ਵਡਿਆਈ, ਕੋਈ ਨਾਮ ਨਾ। ਵਾਹਿਗੁਰੂ।